ਤੁਸੀਂ ਦੇਖ ਰਹੇ ਹੋ GYAN JYOTI channel.
ਹੋਸ਼ ਦੇ ਨਾਲ ਨਾਅਰੇ ਲਾਉਣੇ ਆ, ਪੂਰੇ ਹੋਸ਼ ਦੇ ਨਾਲ ਨਾਅਰੇ ਲਾਉਣੇ ਆ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਦਲਿਤ ਏਕਤਾ ਜਿੰਦਾਬਾਦ! ਦਲਿਤ ਏਕਤਾ ਜਿੰਦਾਬਾਦ! ਭਗਵੰਤ ਮਾਨ ਪਖੰਡੀ ਮੁਰਦਾਬਾਦ! ਪਖੰਡੀ ਮੁੱਖ ਮੰਤਰੀ ਮੁਰਦਾਬਾਦ!
ਸਾਨੂੰ ਤੁਸੀਂ ਜੇ 7 ਰੁਪਏ ਦਿੰਦੇ ਹੋ, 7 ਰੁਪਏ ਗੱਟੇ ਦੇ ਦਿੰਦੇ ਹੋ, ਮੈਂ ਮਜ਼ਦੂਰਾਂ ਦੀ ਇਜਾਜ਼ਤ ਲਏ ਬਿਨਾਂ ਸਰਕਾਰ ਨੂੰ ਗੱਲ ਕਹਿਣੀ ਚਾਹੁੰਦਾ, ਸਾਨੂੰ ਸਿੱਧਾ ਦੇ ਦਿਓ, 7 ਰੁਪਏ ਦੀ ਬਜਾਏ 6 ਰੁਪਏ ਦੇ ਦਿਓ, ਅਸੀਂ ਲੈ ਲਾਂਗੇ। ਠੀਕ ਹੈ ਸਾਥੀਓ? ਪਰ ਕੋਈ ਵਿਚੋਲਾ ਨਹੀਂ ਹੋਣਾ ਚਾਹੀਦਾ। ਸਿੱਧਾ ਸਾਡੇ ਮਜ਼ਦੂਰ ਸਾਥੀਆਂ ਦੇ ਖਾਤੇ 'ਚ ਤੁਸੀਂ ਪੈਸੇ ਪਾਓ, 1 ਰੁਪਏ ਦੀ ਹੇਰਾ ਫੇਰੀ ਨਹੀਂ ਹੋਣ ਦਿਆਂਗੇ ਤੇ ਨਾ ਹੀ ਕੋਈ ਉਲਾਂਭਾ ਹੋਊਗਾ ਸਾਡਾ। ਪਰ ਜੇ ਅਸੀਂ ਪੈਸੇ ਵੀ ਘੱਟ ਮੰਗ ਰਹੇ ਹਾਂ, ਪੈਸੇ ਵੀ ਘੱਟ।
ਬਹੁਤ ਹੀ ਸਤਿਕਾਰਯੋਗ ਮੇਰੇ SC BC ਦਾ ਭਾਈਚਾਰਾ, ਕੋਈ ਭੱਠੇ ਤੇ ਮਜ਼ਦੂਰ ਹੈ, ਕੋਈ FCI ਦੇ ਵਿੱਚ ਮਜ਼ਦੂਰ ਹੈ, ਕੋਈ ਸ਼ੈਲਰਾਂ ਦੇ ਵਿੱਚ ਮਜ਼ਦੂਰ ਹੈ। ਮੇਰੇ ਵੀਰੋ, 85% ਉਹ ਗਰੀਬ ਲੋਕ ਅੱਜ ਮੌਜੂਦਾ ਸਰਕਾਰ ਦਾ ਪਿੱਟ ਸਿਆਪਾ ਕਰਨ ਆਏ ਹੋਏ। ਤੇ ਮੇਰੇ ਵੀਰੋ, ਹਾਲਾਤ ਤੁਸੀਂ ਹੁਣ ਮੈਂ ਵੇਖੇ ਹੀ ਹੈ, ਜਿਵੇਂ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਮਜ਼ਦੂਰਾਂ ਪੱਲੇਦਾਰਾਂ ਦੇ ਉੱਤੇ ਲਾਠੀ ਚਾਰਜ, ਸਾਡੀਆਂ ਬੱਚੀਆਂ ਨੂੰ ਢਾਲ ਬਣਾ ਕੇ ਮੂਹਰੇ ਲੈ ਕੇ ਕੀਤਾ ਕਿ ਕੋਈ ਸਾਡਾ ਮਜ਼ਦੂਰ ਅੱਗੋਂ ਹੱਥ ਨਾ ਚੱਕੇ। ਕਿਉਂ ਜਿਵੇਂ ਸਾਡੇ ਸੰਵਿਧਾਨ ਦੇ ਵਿੱਚ, ਸਾਡੀ ਗੁਰੂ ਗ੍ਰੰਥ ਦੀ ਬਾਣੀ ਦੇ ਵਿੱਚ ਬਾਬੇ ਨਾਨਕ ਨੂੰ ਔਰਤ ਨੂੰ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਹੈ, ਪਰ ਤੁਸੀਂ ਉਸ ਮਾਣ ਸਤਿਕਾਰ ਨੂੰ ਸਮਝਦੇ ਹੋਏ, ਪਰ ਮੇਰੇ ਵੀਰੋ, ਇਹ ਲਾਠੀਆਂ ਜਿਹੜੀਆਂ ਇਹ ਪੁਲਿਸ ਤੋਂ ਚਲਵਾਈਆਂ ਗਈਆਂ, ਪੁਲਿਸ ਵਾਲਿਆਂ ਨੇ ਚਲਾਈਆਂ ਨਹੀਂ, ਪੁਲਿਸ ਵਾਲਿਆਂ ਨੂੰ ਹੁਕਮ ਕੀਤਾ ਗਿਆ। ਮੈਂ ਬਹੁਤ ਲੰਮੇ ਸਮੇਂ ਤੋਂ ਦੇਖਦਾ ਮਜ਼ਦੂਰਾਂ ਦੀ ਕੁੱਟਮਾਰ ਹੋਈ ਆ। ਭਗਵੰਤ ਮਾਨ ਠੀਕ ਆ ਹੱਕਾਂ ਕਿਸਾਨਾਂ ਮਜ਼ਦੂਰਾਂ ਦੀਆਂ, ਤੇ ਜਦੋਂ ਕਿਤੇ ਕਿਸਾਨ ਧਰਨਾ ਲਾਉਂਦੇ ਆ ਤੇ ਭਗਵੰਤ ਮਾਨ ਭਾਵੇਂ ਦੀ ਉਹ ਮੰਗਾਂ ਨਹੀਂ ਪੂਰੀਆਂ ਕਰਦਾ, ਪਰ ਚਾਚਾ ਜੀ ਚਾਚਾ ਜੀ ਕਹਿ ਕੇ ਉਹਨਾਂ ਦੇ ਪੈਰੀਂ ਹੱਥ ਜ਼ਰੂਰ ਲਾਉਂਦਾ, ਕਿਉਂਕਿ ਤੁਹਾਡੇ ਨਾਲ ਜਾਤੀ ਵਿਤਕਰੇ। ਸਾਡੇ ਸਮਾਜ ਦੇ ਲੋਕੋ, ਮੈਂ ਕਹਿੰਦਾ ਹੁੰਦਾ, ਮੇਰੀਆਂ ਵੀਡੀਓ ਵੀ ਕਿਤੇ ਬੜੀਆਂ ਭਾਵੁਕ ਆਉਂਦੀਆਂ, ਤੁਸੀਂ ਦੇਖਦੇ ਹੋਵੋਗੇ।
ਪਰ ਜਿੰਨਾ ਚਿਰ ਅਸੀਂ ਲਾਮਬੰਦ ਨਹੀਂ ਹੁੰਦੇ, ਇੱਕ ਮੋਰਚਾ ਨਹੀਂ ਬਣਾਉਂਦੇ ਕਿਸਾਨਾਂ ਵਾਂਗੂ, ਓਨਾ ਚਿਰ ਤੁਹਾਨੂੰ ਵੱਖ-ਵੱਖ ਜਥੇਬੰਦੀਆਂ ਨੂੰ ਇਸੇ ਤਰ੍ਹਾਂ ਹੀ ਸਰਕਾਰਾਂ, ਭਾਵੇਂ ਦੀ ਕਿਸੇ ਦੀ ਸਰਕਾਰ ਹੋਵੇ, ਉਹ ਕੁੱਟਦੀਆਂ ਰਹਿਣਗੀਆਂ। ਮੇਰੇ ਵੀਰੋ, ਚਰਨਜੀਤ ਚੰਨੀ ਨੇ ਕਿਸਾਨਾਂ ਦੀ ਕੀਤੀ ਮਦਦ ਜਦੋਂ ਮੋਦੀ ਧਰਨੇ ਤੇ ਮੁਕਤਸਰ ਆਪਣੇ ਫਿਰੋਜ਼ਪੁਰ ਆਇਆ ਸੀ ਤੇ ਮੋਦੀ ਨੂੰ ਪਿੱਛੇ ਮੋੜਤਾ ਸੀ, ਤੇ ਮੋਦੀ ਨੂੰ ਪਿੱਛੇ ਮੋੜ ਕੇ ਤੇ ਚੰਨੀ ਸਾਹਿਬ ਨੇ ਇੱਕ ਗੱਲ ਕਹੀ ਸੀ, ਮੈਂ ਕਿਸਾਨਾਂ ਦੇ ਡਾਂਗਾਂ ਨਹੀਂ ਮਰਾ ਸਕਦਾ, ਤੇ ਉਹਦਾ ਖਮਿਆਜਾ ਵੀ ਉਹਨੂੰ ਭੁਗਤਣਾ ਪਿਆ। ਕਿਹਾ ਸੀ ਨਾ, ਪਰ ਉਹਨਾਂ ਨੇ ਕਿਸਾਨਾਂ ਦੇ ਡਾਂਗਾਂ ਨਹੀਂ ਮਾਰਨ ਦਿੱਤੀਆਂ। ਪਰ ਜਿਹੜੀ ਸਰਕਾਰ ਚੋਣ ਦੇ ਵਿੱਚ ਇਹ ਗੱਲ ਕਹਿੰਦੀ ਸੀ, ਮੈਂ ਐਮਐਸਪੀ ਨੂੰ ਲੈ ਕੇ, ਮੈਂ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਨੂੰ ਲੈ ਕੇ, ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ, ਮੈਂ ਕਿਤੇ ਪੰਜਾਬ ਦੇ ਵਿੱਚ ਸਾਡੀ ਧੀ ਭੈਣ ਨੂੰ, ਸਾਡੇ ਕੋਈ ਜਥੇਬੰਦਕ ਆਗੂ ਨੂੰ, ਸਾਡੇ ਮਜ਼ਦੂਰਾਂ ਨੂੰ ਟੈਂਕੀਆਂ ਤੇ ਨਹੀਂ ਚੜ੍ਹਨ ਦੇਊਂਗਾ। ਇਹ ਧਰਨੇ ਦੀਆਂ ਰੀਤ ਰਿਵਾਜਾਂ ਖਤਮ ਕਰਕੇ ਮੈਂ ਲੋਕਾਂ ਨੂੰ ਬਣਦਾ ਇਨਸਾਫ ਦੇਊਂਗਾ ਮੇਰੇ ਵੀਰੋ। ਤੇ ਤੁਸੀਂ ਅੱਖਾਂ ਮੀਚ ਮੀਚ ਕੇ, ਝਾੜੂ ਸਿਰਾਂ ਤੇ ਬੰਨ੍ਹ ਕੇ, ਪਿੱਛਿਆਂ ਤੇ ਬੰਨ੍ਹ ਕੇ ਸਾਡੀਆਂ ਧੀਆਂ ਭੈਣਾਂ ਨੇ ਵੋਟਾਂ ਪਾਈਆਂ ਤੇ 92 ਐਮਐਲਏ ਉਹਨਾਂ ਨੂੰ ਦਿੱਤੇ। ਉਹਨਾਂ 92 ਐਮਐਲਏ ਨੇ ਕੀ ਕੀਤਾ? ਇੱਕ ਵੀ ਕਿਤੇ ਮੋਰਚੇ ਦੇ ਵਿੱਚ, ਅੱਜ 3 ਸਾਲ ਹੋ ਗਈ ਸਰਕਾਰ ਬਣੀ ਨੂੰ ਝਾੜੂ ਵਾਲੇ ਨੂੰ, ਕਿਸੇ ਇੱਕ ਵੀ ਮਜ਼ਦੂਰ ਮੋਰਚੇ ਦੇ ਵਿੱਚ ਆ ਕੇ ਭਗਵੰਤ ਮਾਨ ਨੇ ਕਿਸੇ ਗਰੀਬ ਆਗੂ ਨੂੰ, ਕਿਸੇ ਗਰੀਬ ਮਜ਼ਦੂਰ ਨੂੰ ਜੇ ਕਿਤੇ ਵੀ ਉਹਨੇ ਜੱਫੀ ਪਾ ਕੇ ਕਿਹਾ ਮੈਂ ਤੁਹਾਡੀਆਂ ਹੱਕਾਂ ਦਾ ਹੱਲ ਕਰੂੰਗਾ, ਮੰਗਾਂ ਦਾ, ਕਿਹਾ ਤਾਂ ਮੈਨੂੰ ਹੱਥ ਖੜ੍ਹੇ ਕਰਕੇ ਦੱਸ ਦਿਓ ਮੇਰੇ ਵੀਰੋ। ਸਾਡਾ ਐਸਸੀ ਕਮਿਸ਼ਨ ਇਹਨਾਂ ਨੇ ਤੋੜਤਾ, ਉਹ ਵੀ ਗਿਣਤੀ ਘਟਾਤੀ। ਮੇਰੇ ਵੀਰੋ, ਸਾਡਾ ਕੋਈ ਐਮਐਲਏ ਜੇ ਸੰਵਿਧਾਨ ਦੇ ਵਿੱਚ, ਸੰਸਦ ਦੇ ਵਿੱਚ ਬੋਲਦਾ ਤਾਂ ਉਹਨੂੰ ਜੁੱਤੀਆਂ ਸਵਾਉਣ ਤੱਕ ਕਿਹਾ ਜਾਂਦਾ ਹੈ। ਆ ਇੱਕ ਚੰਨੀ ਸਾਹਿਬ ਦੇ ਖਿਲਾਫ ਜਿਹੜਾ ਕਹਿੰਦਾ ਸੀ ਇਹਨਾਂ ਜਾਤਾਂ ਨੂੰ ਬੋਲਣ ਦੀ ਪਤਾ ਨਹੀਂ, ਇਹ ਸਾਡੇ ਪੈਰਾਂ ਦੀ ਧੂੜ ਹੈ। ਜਿਹੜੇ ਬੰਦੇ ਸਾਡੇ ਪੈਰਾਂ 'ਚ ਰਹਿਣ ਵਾਲੇ ਆ, ਉਹਨਾਂ ਨੂੰ ਸਾਡੇ ਸਿਰ ਤੇ ਬਹਾਤਾ। ਚੰਨੀ ਸਾਹਿਬ ਨੂੰ ਕਿਹਾ ਸੀ, ਜਾਖਲ ਸੀ ਉਹਨਾਂ ਦਾ ਨਾਂ ਜੀ, ਸੁਸ਼ੀਲ ਜਾਖਲ। ਤੇ ਅੱਜ ਉਹ ਗਰੀਬਾਂ ਦੇ ਵਿੱਚ, ਦਲਿਤਾਂ ਦੇ ਵਿੱਚ ਰੈਲੀਆਂ, ਮਹਾਰੈਲੀਆਂ ਕਰਦਾ ਫਿਰਦਾ ਹੈ। ਮੇਰੇ ਵੀਰੋ, 85% ਲੋਕੋ ਕਿਤੇ ਨਾ ਕਿਤੇ ਸ਼ਰਮ ਹੈ, ਉਹਨਾਂ ਨੂੰ ਨਹੀਂ ਕਹਿੰਦਾ, ਸਾਨੂੰ ਮਹਿਸੂਸ ਕਰ ਲੈਣੀ ਚਾਹੀਦੀ ਹੈ, ਸਾਨੂੰ ਦਿਲ ਦੇ ਉੱਤੇ ਹੱਥ ਮਾਰ ਲੈਣਾ ਚਾਹੀਦਾ ਹੈ। ਸਾਡੀਆਂ ਖੇਤਾਂ ਦੇ ਵਿੱਚ ਬੱਤੀਆਂ ਨਾ ਕਿਵੇਂ ਖਿੱਚਾ ਧੂਹੀ ਹੁੰਦੀ ਹੈ। ਆ ਸਾਰਾ ਠੇਕੇਦਾਰੀ ਸਿਸਟਮ ਕਰਕੇ ਮੇਰੇ ਵੀਰੋ, ਭਾਵੇਂ ਦੀ ਉਹ ਪੱਲੇਦਾਰੀ ਸਿਸਟਮ ਹੋਵੇ, ਭਾਵੇਂ ਦੀ ਉਹ ਪੱਠਿਆਂ ਦੇ ਮਿਨੀਮਮ ਰੇਟ ਹੋਣ, ਆ ਕਰੋਨਾ ਤੋਂ ਬਾਅਦ ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਕਿਸੇ